ਕਿਸੇ ਨੂੰ ਸ਼ੂਗਰ ਆ, ਬੀਪੀ ਆ ਜਾਂ ਥਾਇਰਾਇਡ ਆ, ਸਰਵਾਈਕਲ ਆ ਜਾਂ ਅੱਖਾਂ ਦੀ ਹਰ ਇੱਕ ਬਿਮਾਰੀ ਜਾਂ ਹੱਡੀਆਂ ਦੀ ਕੋਈ ਵੀ ਸਮੱਸਿਆ ਹੋਵੇ, ਦੋ ਸੌ ਸਮੱਸਿਆ ਦੇ ਹੱਲ ਅੱਜ ਇੱਕੋ ਵੀਡੀਓ ਦੇ ਵਿੱਚ ਮਿਲਣ ਵਾਲੇ ਨੇ। ਸੋ ਦੋਸਤੋ, ਸ਼ੇਅਰ ਕਰ ਦਿਓ ਵੀਡੀਓ ਨੂੰ।
ਜਿਹੜਾ ਇਹ ਪ੍ਰੋਡਕਟ ਹੈ ਨਾ ਜੀ, ਰਾਮਬਾਣ ਇਲਾਜ ਹੈ। ਦੋ ਸੌ ਬਿਮਾਰੀ ਦਾ ਇੱਕੋ ਇੱਕ ਇਲਾਜ ਹੈਗਾ। ਨਾਭੀ ਜਿਹੜੀ ਹੈ ਨਾ, ਸਾਡਾ ਇੱਕ ਸੈਂਟਰ ਪਾਰਟ ਹੈ। ਜਦੋਂ ਤੁਸੀਂ ਦੇਖਦੇ ਹੋ ਨਾ ਕਿ ਬੇਬੀ ਦਾ ਜਨਮ ਹੁੰਦਾ ਜਾਂ ਬੇਬੀ ਬਣਦਾ ਹੈਗਾ ਹੈ, ਸਭ ਤੋਂ ਪਹਿਲਾਂ ਨਾਭੀ ਸਟਾਰਟ ਹੁੰਦਾ ਹੈ। ਨਾਭੀ ਤੋਂ ਬਾਅਦ ਫਿਰ ਬਹੱਤਰ ਹਜ਼ਾਰ ਨਾੜੀਆਂ ਬਣਦੀਆਂ, ਨਾੜੀਆਂ ਤੋਂ ਬਾਅਦ ਫਿਰ ਇੱਕ ਪ੍ਰੋਪਰ ਅਸੀਂ ਤੁਸੀਂ ਜੋ ਇਨਸਾਨ ਹੈਗੇ ਆ ਉਹ ਬਣਦੇ ਹੈਗੇ ਆ। ਅੱਜ ਦੀਆਂ ਜਿਹੜੀਆਂ ਬਿਮਾਰੀਆਂ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, blood pressure, sugar, thyroid, B P, joint pain, cervical, migraine, lady gents, ਕੋਈ ਟਰਨ ਪ੍ਰੋਬਲਮ ਹੋ ਗਈ ਜਾਂ ਕਹਿੰਦੇ ਆ ਕਿ ਕਿਸੇ ਨੂੰ ਬੱਚੇ ਦੀ ਪ੍ਰੋਬਲਮ ਆ ਗਈ, ਨਹੀਂ ਹੋ ਰਿਹਾ ਹੈਗਾ, ਬਹੁਤ ਟਾਈਮ ਹੋ ਗਿਆ, ਪੰਜ ਪੰਜ ਦਸ ਦਸ ਸਾਲ ਹੋ ਗਏ ਆ। ਉਹਦਾ ਮੇਨ ਕਾਰਨ ਇਹ ਹੈਗਾ ਕਿ ਅਸੀਂ ਆਯੁਰਵੇਦ ਤੋਂ ਦੂਰ ਹੁੰਦੇ।
ਘੱਟੋ ਘੱਟ ਸੈਂਕੜੇ ਜਿਹੜੇ ਪੇਸ਼ੈਂਟ ਇਦਾਂ ਦੇ ਨੇ ਜਿਨ੍ਹਾਂ ਦਾ ਅਸੀਂ ਰਿਜ਼ਲਟ ਲੈ ਚੁੱਕੇ ਨੇ, ਜਿਵੇਂ ਕਿ ਸ਼ੂਗਰ ਹੋ ਗਈ, ਥਾਇਰਾਇਡ ਹੋ ਗਏ, ਬਵਾਸੀਰ ਹੋ ਗਏ, ਪੁਰਾਣੀ ਜਿੱਦਾਂ ਸਾਹ ਦੀ ਬਿਮਾਰੀ ਹੋ ਗਈ, ਅਸਥਮਾ ਹੋ ਗਿਆ, ਟੀਬੀ ਹੋ ਗਈ, ਗੈਸ ਦੀ ਪ੍ਰੋਬਲਮ ਹੋ ਗਈ, ਅਲਸਰ ਹੋਏ, ਜਿਹੜੇ ਉਹਦੇ ਜਿਹੜੇ ਜਿਹੜੀ ਪ੍ਰੋਬਲਮ ਸੀ ਉਹਦਾ ਰਿਜ਼ਲਟ ਅਸੀਂ ਲੈ ਚੁੱਕੇ ਹਾਂ।
ਮੈਨੂੰ ਥਾਇਰਾਇਡ ਸੀਗੀ ਸਰ, ਉਸ ਨਾਲ ਮੇਰਾ ਸਰੀਰ ਫੁੱਲਦਾ ਸੀ, ਮੈਂ ਤੁਰਨ ਫਿਰਨ ਤੇ ਵੀ ਬਹੁਤ ਔਖੀ ਸੀ ਸਰ।
ਤੁਰਿਆ ਵੀ ਨਹੀਂ ਜਾਂਦਾ ਸੀ, ਮਤਲਬ ਕਹਿ ਦਈਏ।
ਨਹੀਂ ਸਰ, ਨਹੀਂ ਸਰ। ਮੈਂ ਹਾਂਜੀ ਸਰ।
ਹੁਣ ਫਿਰ ਤੁਰ ਲੈਂਦੇ ਹੋ? ਜਿਵੇਂ ਕਹਾਂ ਵੀ ਤੁਰ ਕੇ ਦਿਖਾ ਦਿਓ ਇੱਕ ਵਾਰੀ, ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਨਹੀਂ ਸਰ।
ਇਹ ਭੈਣ ਦਾ ਨਾ ਸਰੀਰ ਭਾਰਾ ਸੀਗਾ, ਵਜਨ ਵੀ ਘਟਿਆ ਇਸ ਤੇਲ ਦੇ ਵਰਤਣ ਦੇ ਨਾਲ। ਸੋ ਹੁਣ ਤੁਰ ਵੀ ਲੈਂਦੇ, ਕੋਈ ਸਮੱਸਿਆ ਨਹੀਂ ਤੁਰਨ 'ਚ?
ਨਹੀਂ ਸਰ, ਪਹਿਲਾਂ ਸਾਹ ਵੀ ਬਹੁਤ ਚੜ੍ਹਦਾ ਸੀ, ਹੁਣ ਮੈਨੂੰ ਇਹ ਤੇਲ ਵਰਤ ਕੇ ਮੈਨੂੰ ਬਹੁਤ ਫਰਕ।
ਜੀ
ਸਰ, ਮੇਰਾ ਫ- ਸਰੀਰ ਬਹੁਤ ਦੂਆ ਸੀ, ਫੁੱਲਿਆ ਸੀ, ਇੱਕ ਸੌ ਵੀਹ ਮੇਰਾ ਦੂਆ ਸੀਗਾ ਵੇਟ।
ਠੀਕ ਹੈ
ਤਾਂ ਮੇਰਾ ਸਰ ਇਹ ਤੇਲ ਜਿਹੜਾ ਮੈਂ ਵਰਤਿਆ ਸਾਲ ਤੱਕ, ਤਾਂ ਮੇਰਾ ਹੁਣ ਇਸ ਸਾਲ ਸਰ ਅੱਸੀ ਦੂਆ ਵੇਟ ਘਟਿਆ।
ਜੀ।
ਹਾਂਜੀ ਚਾ ਹਾਂਜੀ ਹਾਂਜੀ ਹਾਂਜੀ।
ਮਤਲਬ ਥੋੜਾ ਵਜਨ ਘਟ ਗਿਆ ਤੇਲ ਵਰਤਣ ਦੇ ਨਾਲ।
ਇਹਦਾ ਮੇਨ ਕਨਸੈਪਟ ਕੀ ਹੈਗਾ? ਇਹਨੇ ਤੁਹਾਡੀਆਂ ਬਹੱਤਰ ਹਜ਼ਾਰ ਨਾੜੀਆਂ 'ਤੇ ਕੰਮ ਕਰਨਾ ਹੈਗਾ। ਨਾੜਾਂ ਦੇ ਵਿੱਚ ਜਿੰਨੀ ਵੀ ਬਲੋਕੇਜ ਹੈਗੀ ਹੈ, ਜਦੋਂ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈ, ਪ੍ਰੋਪਰ ਬੰਦਾ ਇੱਕਦਮ ਸਹੀ ਹੋਣਾ ਸ਼ੁਰੂ ਹੋ ਜਾਂਦਾ, ਪੇਟ ਨਰਮ ਹੋ ਜਾਂਦਾ। ਤੁਸੀਂ ਦੇਖ।
ਨਾਭੀ ਦੇ ਵਿੱਚ ਇਹਦਾ ਤਿੰਨ ਡ੍ਰੌਪ ਪਾਵਾਂਗੇ, ਦੋ, ਤਿੰਨ।
ਹੂੰ ਹੂੰ ਇੱਕ ਜੀ, ਠੀਕ ਹੈ ਜੀ।
ਕਲੌਟ ਬਾਜੀ ਇਹਨੂੰ ਘੁਮਾਵਾਂਗੇ।
ਹੂੰ ਹੂੰ
ਘੁਮਾਉਣ ਤੋਂ ਬਾਅਦ ਜਦੋਂ ਤੇਲ ਆਪਾਂ ਪਾਣ ਤੋਂ ਜਦੋਂ ਕਲੌਟ ਵਾਈ ਘੁਮਾ ਲਿਆ, ਉਸ ਤੋਂ ਬਾਅਦ ਜਦੋਂ ਪੰਦਰਾਂ ਤੋਂ ਵੀਹ ਮਿੰਟ ਬਾਅਦ ਜਿਹੜਾ ਗਰਮ ਪਾਣੀ ਦਾ ਗਲਾਸ ਇੱਕ ਜਿਹੜਾ ਪੀਵਾਂਗੇ, ਜਿਹਦੇ ਨਾਲ ਸਾਡੇ ਜਿੰਨਾ ਵੀ ਬਾਡੀ ਦੇ ਵਿੱਚੋਂ ਅੰਦਰੋਂ ਗੰਦ ਹੋਏਗਾ, ਜਿਹੜਾ ਆਪਾਂ ਜਿਵੇਂ ਕਿ ਬਾਥਰੂਮ ਰਾਹੀਂ ਜਿਹੜਾ ਸਾਡਾ ਬਾਹਰ ਨਿਕਲਦਾ, ਉਹ ਬਾਥਰੂਮ ਰਾਹੀਂ ਬਾਹਰ ਨਿਕਲੇਗਾ। ਸ਼ੂਗਰ ਜਿਹੜੀ ਆ ਲਗਭਗ ਡੇਢ ਤੋਂ ਦੋ ਮਹੀਨੇ ਦੇ ਵਿੱਚ ਜਿਹੜੇ ਆ ਖਤਮ ਹੋ ਜਾਂਦੀ ਆ।
ਸਰ, ਮੈਨੂੰ ਪ੍ਰੈਗਨੈਂਸੀ ਨਹੀਂ ਸੀ ਹੁੰਦੀ।
ਜੀ
ਹਾਂਜੀ, ਤਾਂ ਕਰਕੇ ਮੈਨੂੰ ਡਾਕਟਰ ਨੇ ਸਾਰਿਆਂ ਨੇ ਜਵਾਬ ਦੇ ਦਿੱਤਾ ਸੀਗਾ।
ਜੀ
ਹਾਂਜੀ, ਫਿਰ ਮੈਨੂੰ ਇਹਨਾਂ ਦੇ ਆਇਲ ਬਾਰੇ ਪਤਾ ਲੱਗਾ ਸੀਗਾ, ਨਾਭੀ ਪਾਵਰ ਆਇਲ ਬਾਰੇ।
ਜੀ।
ਠੀਕ ਹੈ ਜੀ, ਦੋ ਹਜ਼ਾਰ ਅਠਾਰਾਂ 'ਚ ਮੇਰੀ ਮੈਰਿਜ ਹੋਈ ਸੀਗੀ ਅਤੇ ਪੰਜ ਸਾਲਾਂ ਬਾਅਦ ਮੈਨੂੰ ਬੇਬੀ ਹੋਇਆ।
ਤੇ ਲੋਕ ਦੁਆਵਾਂ ਦਿੰਦੇ ਆ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ ਨਾ, ਉਹਨਾਂ ਦੇ ਤੁਸੀਂ ਹਾਲਾਤ ਦੇਖੋ ਪੁੱਛ ਕੇ, ਪਰ ਉਸ ਜਿਹੜੀ ਲੇਡੀਜ਼ ਹੈ ਉਹਦੇ ਤੁਸੀਂ ਚਿਹਰੇ 'ਤੇ ਮੁਸਕਾਨ ਦੇਖੋ ਕਿੰਨੀ ਹੈਗੀ ਆ।
ਹੂੰ ਜੀ।
ਸਮੱਸਿਆ ਸੀ ਮੈਨੂੰ ਬਾਥਰੂਮ ਦੀ ਸਮੱਸਿਆ ਸੀਗੀ ਅਤੇ ਮੇਰਾ ਪੇਟ ਇੱਕ ਭਾਰਾ ਭਾਰਾ ਰਹਿੰਦਾ ਸੀਗਾ ਅਤੇ ਪੱਥਰੀ ਸੀਗੀ ਮੈਨੂੰ।
ਹੂੰ ਜੀ।
ਤਾਂ ਮੈਨੂੰ ਡਾਕਟਰਾਂ ਨੇ ਕਿਹਾ ਵੀ ਤੇਰਾ ਪੱਥਰੀ ਦਾ ਇਲਾਜ ਹੋਣਾ, ਜਿਹੜਾ ਤੇਰਾ ਪੇਟ ਭਾਰਾ ਰਹਿੰਦਾ ਉਹਦਾ ਵੀ ਇਲਾਜ ਹੋਣਾ ਤੇਰਾ। ਤਾਂ ਮੈਂ ਫਿਰ ਦੋ ਮਹੀਨੇ ਭਾਅ ਜੀ ਮੈਨੂੰ ਹੋਈ ਯੂਜ਼ ਕਰਦੇ ਨੂੰ ਨਾਭੀ ਪਾਵਰ, ਸਿਰਫ ਦੋ ਮਹੀਨੇ, ਸਿਰਫ ਦੋ ਮਹੀਨੇ ਮੈਨੂੰ ਯੂਜ਼ ਕਰਦੇ ਨੂੰ ਹੋਏ ਆ।
ਹੂੰ ਹੂੰ ਜੀ। ਸਿਰਫ ਦੋ ਮਹੀਨੇ ਹੋਏ ਜੀ।
ਹੁਣ ਦੋ ਮਹੀਨਿਆਂ ਦੇ ਵਿੱਚ ਮੈਂ ਬਿਲਕੁਲ ਠੀਕ ਆ, ਮੈਨੂੰ ਬਾਥਰੂਮ ਵੀ ਖੁੱਲ੍ਹ ਕੇ ਆ ਰਿਹਾ ਆ, ਠੀਕ ਹੈ, ਨੀਂਦ ਵੀ ਬਹੁਤ ਵਧੀਆ ਆ ਰਹੀ ਹੈ ਅਤੇ ਮੇਰਾ ਪੇਟ ਜਿਹੜਾ ਭਾਰਾ ਰਹਿੰਦਾ ਸੀ ਉਹ ਭਾ ਹਲਕਾ ਵੀ ਲੱਗਣ ਲੱਗ ਪਿਆ ਮੈਨੂੰ।
ਜੀ ਜੀ। ਹੁਣ ਮਤਲਬ ਬਿਲਕੁਲ ਫਿੱਟ ਹੋ।
ਹਾਂਜੀ, ਬਿਲਕੁਲ ਬਿਲਕੁਲ ਫਿੱਟ ਆ ਭਾਅ ਜੀ।
ਲੋਕਾਂ ਨੂੰ ਕਹਿੰਦੇ ਆ ਜਿਹੜਾ ਸਾਡੇ ਕੋਲ ਆਉਂਦੇ ਆ ਨਾ, ਉਹ ਆਪਣੀਆਂ ਬਿਮਾਰੀਆਂ ਲਿਖ ਕੇ ਲਿਆਉਣ, ਠੀਕ ਹੈ, ਸਾਡੀ ਉਹਦੇ ਬਾਅਦ 'ਚ ਦਵਾਈ ਪਾਣੀ ਸ਼ੁਰੂ ਕਰ ਦੇਣ।
ਠੀਕ ਹੈ।
ਜਿੱਦਾਂ ਜਿੱਦਾਂ ਪ੍ਰੋਬਲਮ ਘਟਦੀ ਆ, ਉਸ ਦਵਾਈ ਉਸ ਬਿਮਾਰੀ ਦੇ ਉੱਪਰ ਕਾਟਾ ਮਾਰਨਾ ਸ਼ੁਰੂ ਕਰ ਦੇਣ।
ਦੋਸਤੋ, ਕੋਈ ਮਜ਼ਾਕ ਦੀ ਗੱਲ ਨਹੀਂ ਹੈਗੀ, ਵੈਦ ਸਾਹਿਬ ਇੱਥੇ ਲਿਸਟ ਬਣਾਈ ਬੈਠੇ ਨੇਗੇ, ਦੋ ਸੌ ਤੋਂ ਵੱਧ ਸਮੱਸਿਆ ਇੱਕੋ ਤੇਲ ਦੇ ਨਾਲ ਠੀਕ ਹੁੰਦੀਆਂ ਨੇ,
ਨਾਭੀ ਵਾਲੀ, ਨਾਭੀ 'ਚ ਪਾਉਣ ਵਾਲੀ ਨਾਭੀ ਪਾਵਰ ਹੈ ਸਾਡੀ, ਉਹਦੇ ਨਾਲ ਅਸੀਂ ਇਹਨੂੰ ਫ੍ਰੀ ਦੇ ਰਹੇ ਹਾਂ।
ਬਿਲਕੁਲ ਫ੍ਰੀ ਮਿਲਣਾ ਉਹਦੇ ਨਾਲ ਹੀ।
ਬਿਲਕੁਲ ਜੀ, ਇਹ ਡੈਂਟਾ ਉਹਦੇ ਨਾਲ ਅਸੀਂ ਫ੍ਰੀ ਦੇਵਾਂਗੇ। ਮੇਨ ਕੰਮ ਕਿਆ ਹੈਗਾ, ਮੂੰਹ ਦੇ ਵਿੱਚ ਛਾਲੇ ਹੋ ਜਾਂਦੇ, ਤੱਤਾ ਠੰਡਾ ਲੱਗਦਾ, ਕੀੜੇ ਲੱਗੇ ਹੁੰਦੇ, ਪੇਟ ਵਿੱਚ ਗੈਸ ਹੁੰਦੀ, ਐਸਿਡਿਟੀ ਬਣਦੀ ਹੈਗੀ ਆ, ਜਾਂ ਗੁਰਦੇ ਦੀ ਪੱਥਰੀ ਜਾਂ ਪਿੱਤੇ ਦੀ ਪੱਥਰੀ ਆ, ਉਹਦੇ 'ਤੇ ਇਹ ਜਿਹੜਾ ਡੈਂਟਾ ਹੈ ਸਾਡਾ ਬਹੁਤ ਜ਼ਿਆਦਾ ਕੰਮ ਕਰਦਾ ਹੈਗਾ।
ਵੀ ਸ਼ੂਗਰ ਆ, ਥਾਇਰਾਇਡ ਆ ਜਾਂ ਬਲੱਡ ਬਲੱਡ ਪ੍ਰੈਸ਼ਰ ਦੀ ਕੋਈ ਵੀ ਸਮੱਸਿਆ ਆ, ਦੇਖੋ ਅੱਖਾਂ ਦੀ ਕੋਈ ਵੀ ਸਮੱਸਿਆ ਹੋਵੇ, ਹੱਥ ਪੈਰ ਕੰਬਦੇ ਆ ਜਾਂ ਜੋੜਾਂ ਦਾ ਦਰਦ ਆ, ਗੋਡਿਆਂ ਦਾ ਦਰਦ ਆ, ਗਰਦਨ ਦਾ ਦਰਦ ਹੋਵੇ, ਭਾਵੇਂ ਪਿੱਠ ਦਾ ਦਰਦ ਜਾਂ ਡਿਸਕ ਦੀ ਸਮੱਸਿਆ, ਦੋ ਸੌ ਛੇ ਹੱਡੀਆਂ ਦਾ ਦਰਦ ਜਿਹੜਾ ਇੱਕੋ ਸ਼ੀਸ਼ੇ ਦੇ ਨਾਲ ਠੀਕ ਹੋਣਾ, ਨਾਭੀ ਪਾਵਰ ਆਇਲ। ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ ਬਲਜਿੰਦਰ ਸਿੰਘ। ਸੋ ਦੋਸਤੋ, ਜੇਕਰ ਕਿਸੇ ਨੂੰ ਸ਼ੂਗਰ ਆ, ਬੀਪੀ ਆ ਜਾਂ ਥਾਇਰਾਇਡ ਆ, ਸਰਵਾਈਕਲ ਆ ਜਾਂ ਅੱਖਾਂ ਦੀ ਹਰ ਇੱਕ ਬਿਮਾਰੀ ਜਾਂ ਹੱਡੀਆਂ ਦੀ ਕੋਈ ਵੀ ਸਮੱਸਿਆ ਹੋਵੇ, ਦੋ ਸੌ ਸਮੱਸਿਆ ਦੇ ਹੱਲ ਅੱਜ ਇੱਕੋ ਵੀਡੀਓ ਦੇ ਵਿੱਚ ਮਿਲਣ ਵਾਲੇ ਨੇ। ਸੋ ਦੋਸਤੋ, ਸ਼ੇਅਰ ਕਰ ਦਿਓ ਵੀਡੀਓ ਨੂੰ ਤਾਂ ਜੋ ਹਰ ਇੱਕ ਤੱਕ ਇਹ ਜਾਣਕਾਰੀ ਪਹੁੰਚ ਸਕੇ, ਕਿਉਂਕਿ ਅੱਜ ਅਜਿਹਾ ਇੱਕ ਤੁਹਾਨੂੰ ਨਾਭੀ ਪਾਵਰ ਆਇਲ ਦਿਖਾਵਾਂਗੇ, ਇੱਕੋ ਤੇਲ ਦੇ ਨਾਲ ਸਰੀਰ ਦੀਆਂ ਦੋ ਸੌ ਤੋਂ ਵੱਧ ਸਮੱਸਿਆਵਾਂ ਠੀਕ ਹੋਣਗੀਆਂ। ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ, ਹਰ ਇੱਕ ਸਮੱਸਿਆ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਵੈਦ ਰਾਮ ਲਾਲ ਜੀ ਤੇ ਵੈਦ ਅਵਤਾਰ ਵਾਲੀ ਜੀ ਮੌਜੂਦ ਹੋਣਗੇ, ਗੱਲਬਾਤ ਕਰਾਂਗੇ, ਪੂਰੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ ਅੱਜ। ਸਰ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, Love Punjab ਜਿਹੜਾ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
ਸਰ ਸਰ ਮੈਂ ਕਹਿੰਦਾ ਦੋ ਸੌ ਬਿਮਾਰੀਆਂ ਇੱਕੋ ਸ਼ੀਸ਼ੀ ਦੇ ਵਿੱਚ ਨਾਲ ਠੀਕ ਹੋਣਗੀਆਂ, ਕਿਸ ਤਰ੍ਹਾਂ ਸੰਭਵ ਹੋਇਆ ਤੇ ਕਿਹੜੀਆਂ ਕਿਹੜੀਆਂ ਸਮੱਸਿਆ ਨੇ, ਸਾਰੀਆਂ ਦਰਸ਼ਕਾਂ ਨੂੰ ਦੱਸਣੀਆਂ ਅੱਜ ਆਪਾਂ।
ਸਰ, ਅੱਜ ਦੁਨੀਆ ਭਰ ਦੇ ਵਿੱਚ ਲੱਖਾਂ ਹੀ ਜਿਹੜੀਆਂ ਬਿਮਾਰੀਆਂ, ਲੱਖਾਂ ਹੀ ਮਰੀਜ਼ ਨੇ।
ਜੀ।
ਅੱਜ ਜਿਹੜਾ ਅਸੀਂ ਇਹ ਇੱਕ ਬਹੁਤ ਵਧੀਆ ਜਿਹੜਾ ਵੰਡਰਫੁਲ ਇੱਕ ਪ੍ਰੋਡਕਟ ਜਿਹੜਾ ਲੈ ਕੇ ਆਏ, ਜਿਹਦੇ ਵਿੱਚ ਦੋ ਸੌ ਤੋਂ ਪਲੱਸ ਜਿਹੜੀਆਂ ਬਿਮਾਰੀਆਂ ਜਿਹੜੀਆਂ ਉਹ ਇਸ ਇੱਕ ਸ਼ੀਸ਼ੀ ਦੇ ਨਾਲ ਠੀਕ ਕੀਤੀਆਂ ਜਾਣਗੀਆਂ।
ਦੋ ਸੌ ਤੋਂ ਵੱਧ, ਕੋਈ ਵੀ ਸ਼ੂਗਰ, ਬੀਪੀ, ਥਾਇਰਾਇਡ, ਅੱਖਾਂ ਦੀ ਬਿਮਾਰੀ ਜਾਂ ਕੋਈ ਵੀ ਸਮੱਸਿਆ ਹੋਵੇ, ਮੈਂ ਕਹਿੰਦਾ ਹਰ ਇੱਕ ਸਮੱਸਿਆ ਦੇ ਨਾਲ ਠੀਕ ਹੋਊਗੀ।
ਹਾਂਜੀ ਹਾਂਜੀ, ਇਹ ਤਾਂ ਲਗਭਗ ਜਿਹੜਾ ਅਸੀਂ ਘੱਟੋ ਘੱਟ ਸੈਂਕੜੇ ਜਿਹੜੇ ਪੇਸ਼ੈਂਟ ਇਦਾਂ ਦੇ ਨੇ ਜਿਨ੍ਹਾਂ ਦਾ ਅਸੀਂ ਰਿਜ਼ਲਟ ਲੈ ਚੁੱਕੇ ਨੇ, ਜਿਵੇਂ ਕਿ ਸ਼ੂਗਰ ਹੋ ਗਈ, ਥਾਇਰਾਇਡ ਹੋ ਗਏ, ਬਵਾਸੀਰ ਹੋ ਗਏ, ਪੁਰਾਣੀ ਜਿੱਦਾਂ ਸਾਹ ਦੀ ਬਿਮਾਰੀ ਹੋ ਗਈ, ਅਸਥਮਾ ਹੋ ਗਿਆ, ਟੀਬੀ ਹੋ ਗਈ, ਗੈਸ ਦੀ ਪ੍ਰੋਬਲਮ ਹੋ ਗਈ, ਅਲਸਰ ਹੋਏ, ਜਿਹੜੇ ਉਹਨਾਂ ਜਿਹੜੇ ਜਿਹੜੀ ਪ੍ਰੋਬਲਮ ਸੀ ਉਹਦਾ ਰਿਜ਼ਲਟ ਅਸੀਂ ਲੈ ਚੁੱਕੇ ਹਾਂ।
ਜੀ। ਅੱਛਾ ਸਰ, ਸ਼ੂਗਰ ਦੇ ਰਿਜ਼ਲਟ ਤੁਸੀਂ ਬੜੇ ਦੇਖੇ ਹੋਣੇ, ਉਹ ਉਹਦੇ ਬਾਰੇ ਦੱਸਿਓ ਵੀ ਸ਼ੂਗਰ ਕਿੰਨੇ ਕੁ ਦਿਨਾਂ ਦੇ ਵਿੱਚ ਜਿਹੜਾ ਅਸਰ ਦੇਖਣ ਨੂੰ ਮਿਲਦਾ?
ਸ਼ੂਗਰ ਜਿਹੜੀ ਆ ਲਗਭਗ ਜਿਹੜੀ ਹੈ ਪੌਣੇ ਡੇਢ ਤੋਂ ਦੋ ਮਹੀਨੇ ਦੇ ਵਿੱਚ ਜਿਹੜੇ ਆ ਖਤਮ ਹੋ ਜਾਂਦੀ ਆ।
ਜੀ।
ਜਿਹੜਾ ਇਹਨੂੰ ਜਿਹੜੀ ਸ਼ੂਗਰ ਇੱਕ ਜਿਹੜੀ ਸਾਡੀ ਬਾਡੀ ਦੇ ਜਿਹੜੀ ਆ ਨਸਾਂ ਤੋਂ ਹੀ ਜਿਹੜੀ ਪੈਨਕ੍ਰੀਆਸ ਜਿਹੜੀ ਆ ਉਹ ਤੋਂ ਹੀ ਜਿਹੜੀ ਪ੍ਰੋਬਲਮ ਆਉਂਦੀ ਆ।
ਜੀ।
ਜਦੋਂ ਇਹਨੂੰ ਅਸੀਂ ਨਾਭੀ ਦੇ ਵਿੱਚ ਯੂਜ਼ ਕਰਦੇ ਆ, ਯੂਜ਼ ਕਰਨ ਤੋਂ ਬਾਅਦ ਜਿਹੜਾ ਇਹਨੂੰ ਅਸੀਂ ਜਿਵੇਂ ਜਿਵੇਂ ਅਸੀਂ ਯੂਜ਼ ਕਰਦੇ ਰਹਿੰਦੇ, ਉਸੇ ਤਰ੍ਹਾਂ ਜਿਹੜੇ ਸਾਡੀਆਂ ਜਿਹੜੀਆਂ ਜਿਹੜੀ ਇਨਸੂਲਿਨ ਆ ਸਾਡੀ ਬਾਡੀ ਦੇ ਅੰਦਰੋਂ ਹੀ ਜਿਹੜੀ ਉਹ ਬਣਨੀ ਸ਼ੁਰੂ ਹੋ ਜਾਂਦੀ ਆ।
ਜੀ। ਅੱਛਾ ਸਰ, ਇਹ ਇੱਕ ਹੈ ਕਿਸ ਤਰੀਕੇ ਦਾ ਤੋਂ ਜਿਹੜਾ ਤੇਲ ਬਣਾਇਆ ਤੁਸੀਂ, ਦੋ ਸੌ ਬਿਮਾਰੀਆਂ ਨੇਗੀਆਂ ਜਾਂ ਠੀਕ ਕਰੂਗਾ, ਕੀ ਇਹਦਾ ਇੱਕ ਵਾਰੀ ਦੱਸਿਓ ਤਰੀਕਾ ਫਿਰ।
ਸਰ, ਜਿਹੜਾ ਇਹ 'ਚ ਜਿਹੜੇ ਇਨਗਰੀਡੀਅੰਟਸ ਪਾਏ ਹੋਏ ਆ, ਸਤਾਰਾਂ ਤਰ੍ਹਾਂ ਦੇ ਇਨਗਰੀਡੀਅੰਟਸ ਇਹ 'ਚ, ਅਲੱਗ-ਅਲੱਗ ਤੇਲ ਇਹਦੇ ਵਿੱਚ ਜਿਹੜਾ ਪਾਇਆ ਹੈਗਾ, ਉਹਨ ਜਿਹਨਾਂ ਉਹਦੇ 'ਚ ਬਕਾਇਦਾ ਲਿਖਿਆ ਗਿਆ ਕਿੰਨੀ ਕਿੰਨੀ ਕੁਆਂਟੀਟੀ 'ਚ ਕਿੰਨਾ ਕਿੰਨਾ ਤੇਲ ਪਾਇਆ ਗਿਆ।
ਜੀ। ਜੀ।
ਜਿਹੜੇ ਤੇਲ ਆ ਉਹ ਅਲੱਗ-ਅਲੱਗ ਜਿਹੜੇ ਤੇਲ ਆ ਉਹ ਅਲੱਗ-ਅਲੱਗ ਜਿਹੜੀ ਬਾਡੀ ਦੀ ਪ੍ਰਕਿਰਿਆ 'ਤੇ ਕੰਮ ਕਰਦੇ ਆ, ਅਲੱਗ-ਅਲੱਗ ਬਿਮਾਰੀ 'ਤੇ ਕੰਮ ਕਰਦਾ ਤੇਲ।
ਜੀ।
ਇਸੇ ਕਰਕੇ ਜਿਹੜਾ ਜਿੰਨੇ ਵੀ ਤੇਲ ਇਹ 'ਚ ਪਾਏ ਗਏ ਨੇ ਉਹ ਅਲੱਗ-ਅਲੱਗ ਜਿਹੜੀ ਬਿਮਾਰੀਆਂ 'ਤੇ ਕੰਮ ਕਰਦੇ ਨੇ।
ਜੀ।
ਉਹ ਇਸੇ ਤਰ੍ਹਾਂ ਹੀ ਸਾਰੇ ਜਿਹੜੇ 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 ਪੇਸ਼ੈਂਟ ਪਾਏ ਜਾਏਗਾ, ਉਸ ਤਰ੍ਹਾਂ ਹੀ ਸਾਰੇ ਪੇਸ਼ੈਂਟ ਜਿਹੜੇ ਉਹ ਠੀਕ ਹੋਣਗੇ।
ਬਿਲਕੁਲ। ਸੋ ਵੈਦ ਰਾਮ ਲਾਲ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਨਾਲ ਦੀ ਨਾਲ ਗੱਲਬਾਤ ਕਰਨੀ ਆ। ਸਰ, ਦਿਲ ਦੀਆਂ ਬਿਮਾਰੀਆਂ ਬੜੀਆਂ ਨੇ ਲੋਕਾਂ ਨੂੰ, ਜਾਂ ਕਹਿ ਦਈਏ ਗੋਡਿਆਂ ਦੀਆਂ ਬਿਮਾਰੀਆਂ, ਹੱਡੀਆਂ ਦੀਆਂ ਬਿਮਾਰੀਆਂ, ਹਨਾ, ਉਹਨਾਂ ਦੇ ਉੱਤੇ ਵੀ ਫਿਰ ਕਿਸ ਤਰ੍ਹਾਂ ਕੰਮ ਕਰੂਗਾ ਇਹ?
ਸਰ, ਸਾਡਾ ਜਿਹੜਾ ਇਹ ਪ੍ਰੋਡਕਟ ਹੈ ਨਾ ਜੀ, ਰਾਮਬਾਣ ਇਲਾਜ ਹੈ। ਸੌ ਬਿਮਾ ਦੋ ਸੌ ਬਿਮਾਰੀ ਦਾ ਇੱਕੋ ਇੱਕ ਇਲਾਜ ਹੈਗਾ।
ਜੀ। ਜੀ।
ਪੰਜ ਹਜ਼ਾਰ ਸਾਲ ਪਹਿਲਾਂ ਜਿਹੜੀ ਬੈ ਜਿਹੜੀ ਸਾਡੀ ਆਯੁਰਵੇਦ ਸੀਗੀ, ਸਾਡਾ ਭਾਰਤ ਦੇਸ਼ ਹੈਗਾ ਨਾ, ਇਹਦੇ ਵਿੱਚ ਜਿਹੜਾ ਆਯੁਰਵੇਦ ਸੀਗਾ ਟੌਪ 'ਤੇ ਸੀਗਾ।
ਜੀ।
ਉਹ ਜਿਹੜਾ ਮੁੜ ਕੇ ਅਸੀਂ ਲੋਕਾਂ ਨੂੰ ਆਯੁਰਵੇਦ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ।
ਠੀਕ ਹੈ।
ਨਾਭੀ ਜਿਹੜੀ ਹੈ ਨਾ, ਸਾਡਾ ਇੱਕ ਸੈਂਟਰ ਪਾਰਟ ਹੈ।
ਹੂੰ।
ਜਦੋਂ ਤੁਸੀਂ ਦੇਖਦੇ ਹੋਣੇ ਕਿ ਬੇਬੀ ਦਾ ਜਨਮ ਹੁੰਦਾ ਜਾਂ ਬੇਬੀ ਬਣਦਾ ਹੈਗਾ ਹੈ, ਸਭ ਤੋਂ ਪਹਿਲਾਂ ਨਾਭੀ ਸਟਾਰਟ ਹੁੰਦਾ ਹੈ।
ਬਿਲਕੁਲ।
ਨਾਭੀ ਤੋਂ ਬਾਅਦ ਫਿਰ ਬਹੱਤਰ ਹਜ਼ਾਰ ਨਾੜੀਆਂ ਬਣਦੀਆਂ, ਨਾੜੀਆਂ ਤੋਂ ਬਾਅਦ ਫਿਰ ਇੱਕ ਪ੍ਰੋਪਰ ਅਸੀਂ ਤੁਸੀਂ ਜੋ ਇਨਸਾਨ ਹੈਗੇ ਆ ਉਹ ਬਣਦੇ ਹੈਗੇ ਆ।
ਹੂੰ ਹੂੰ।
ਅੱਜ ਦੀਆਂ ਜਿਹੜੀਆਂ ਬਿਮਾਰੀਆਂ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, blood pressure, sugar, thyroid, B P, joint pain, cervical, migraine, lady gents, ਕੋਈ ਟਰਨ ਪ੍ਰੋਬਲਮ ਹੋ ਗਈ, ਜਾਂ ਕਹਿੰਦੇ ਆ ਕਿ ਕਿਸੇ ਨੂੰ ਬੱਚੇ ਦੀ ਪ੍ਰੋਬਲਮ ਆ ਗਈ, ਨਹੀਂ ਹੋ ਰਿਹਾ ਹੈਗਾ, ਬਹੁਤ ਟਾਈਮ ਹੋ ਗਿਆ, ਪੰਜ ਪੰਜ ਦਸ ਦਸ ਸਾਲ ਹੋ ਗਏ ਆ।
ਹੂੰ। ਜੀ।
ਉਹਦਾ ਮੇਨ ਕਾਰਨ ਇਹ ਹੈਗਾ ਕਿ ਅਸੀਂ ਆਯੁਰਵੇਦ ਤੋਂ ਦੂਰ ਹੁੰਦੇ ਜਾਂਦੇ ਹੈਗੇ ਆ।
ਜੀ।
ਐਲੋਪੈਥੀ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਪਰ ਜਿੱਥੇ ਆਯੁਰਵੇਦ ਕੰਮ ਕਰਦਾ ਹੈ ਨਾ, ਉੱਥੇ ਐਲੋਪੈਥੀ ਨੇ ਕੰਮ ਨਹੀਂ ਕਰਨਾ।
ਜੀ।
ਇਹਦਾ ਮੇਨ ਕਨਸੈਪਟ ਕੀ ਹੈਗਾ? ਇਹਨੇ ਤੁਹਾਡੀਆਂ ਬਹੱਤਰ ਹਜ਼ਾਰ ਨਾੜੀਆਂ 'ਤੇ ਕੰਮ ਕਰਨਾ ਹੈਗਾ।
ਬਿਲਕੁਲ।
ਨਾੜਾਂ ਦੇ ਵਿੱਚ ਜਿੰਨੀ ਵੀ ਬਲੋਕੇਜ ਹੈਗੀ ਹੈ, ਜਦੋਂ ਖੁੱਲ੍ਹਣੀ ਸ਼ੁਰੂ ਹੋ ਜਾਂਦੀ ਹੈ, ਪ੍ਰੋਪਰ ਬੰਦਾ ਇੱਕਦਮ ਸਹੀ ਹੋਣਾ ਸ਼ੁਰੂ ਹੋ ਜਾਂਦਾ, ਪੇਟ ਨਰਮ ਹੋ ਜਾਂਦਾ। ਤੁਸੀਂ ਦੇਖਦੇ ਹੋਣੇ ਆ ਕਿ ਜਿੱਦਾਂ ਛੋਟੇ ਬੱਚੇ ਹੁੰਦੇ ਆ, ਦੁੱਧ ਪੀਂਦੇ ਆ, ਬੈੱਡ 'ਤੇ ਰਹਿੰਦੇ ਆ, ਉਹ ਘੁੰਮਦੇ ਤਾਂ ਨਹੀਂ ਹੈਗੇ ਆ।
ਹੂੰ ਹੂੰ
ਕਈ ਵਾਰ ਉਹਨਾਂ ਦੇ ਪੇਟ ਦੇ ਵਿੱਚ ਗੈਸ ਬਣ ਜਾਂਦੀ, ਕੁਛ ਵੀ ਹੈ। ਅਸੀਂ ਕਿਆ ਕਰਦੇ ਸੀਗੇ, ਜਿਹੜਾ ਸਾਡਾ ਦੇਸੀ ਤੇਲ ਹੁੰਦਾ ਸੀਗਾ, ਉਹਦੇ ਵਿੱਚ ਹਿੰਗ ਮਿਲਾ ਕੇ ਜਾਂ ਕੁਛ ਬਾਰਾ ਸਿੰਗਾ ਮਿਲਾ ਕੇ ਪੇਟ 'ਤੇ ਲਗਾਉਂਦੇ ਸੀਗੇ ਨਾ, ਉਹਦੇ ਨਾਲ ਕਿਆ ਹੁੰਦਾ ਸੀ, ਬੱਚੇ ਦਾ ਜਿਹੜਾ ਪੇਟ ਹੈ ਨਾ ਉਹ ਨਰਮ ਹੋ ਜਾਂਦਾ ਤਾ।
ਬਿਲਕੁਲ ਜੀ।
ਐਦਾਂ ਹੀ ਅਸੀਂ ਹੁਣ ਦੱਸਦੇ ਹੈਗੇ ਹਾਂ, ਅਗਰ ਨਾਭੀ ਦੇ ਵਿੱਚ ਅਸੀਂ ਯੂਜ਼ ਕਰਾਂਗੇ, ਉਹ ਤਾਂ ਸਿਰਫ ਇੱਕ ਦੇਸੀ ਤੇਲ ਸੀਗਾ, ਇਹਦੇ ਵਿੱਚ ਤਾਂ ਬਹੁਤ ਤਰ੍ਹਾਂ ਦੇ ਤੇਲ ਹੈ ਜਿਹੜੇ ਵਰਕ ਕਰਦੇ ਹੈਗੇ ਆ। ਜਿਵੇਂ ਕਿ ਤੁਸੀਂ ਬਦਾਮ ਦਾ ਤੇਲ ਲੈ ਲਓ, ਜਿਹੜਾ ਦਿਮਾਗ ਦੇ ਲਈ ਹੁੰਦਾ ਹੈਗਾ, ਠੀਕ ਹੈ। ਇੱਦਾਂ ਹੀ ਸਾਡੇ ਜਿਹੜਾ ਇਹ ਤੇਲ ਹੈਗਾ ਨਾ, ਇਹ ਰਾਮਬਾਣ ਇਲਾਜ ਹੈ। ਇਹਨੂੰ ਅਸੀਂ
ਕੀ ਨਾਮ ਕੀ ਆ ਪ੍ਰੋਡਕਟ ਦਾ ਜਿਹੜਾ ਫਿਰ ਇਹ ਦੋ ਸੌ ਬਿਮਾਰੀਆਂ ਦਾ ਹੱਲ ਕਰੂਗਾ ਹੁਣ?
ਸਾਰੇ ਦਾ ਨਾਂ ਨਾਭੀ ਪਾਵਰ ਆਇਲ ਹੈ।
ਠੀਕ ਹੈ
ਪਾਵਰ ਮਤਲਬ ਸ਼ਕਤੀ, ਠੀਕ ਹੈ ਨਾ। ਇਹਨੇ ਅੰਦਰ ਜਾ ਕੇ ਸਾਡੀਆਂ ਬਿਮਾਰੀਆਂ 'ਤੇ ਵਰਕ ਕਰਨਾ। ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਹੈਗਾ ਸ਼ੂਗਰ, ਸ਼ੂਗਰ ਇੱਕ ਇੱਦਾਂ ਦੀ ਪ੍ਰੋਬਲਮ ਹੈ ਨਾ, ਅੱਜ ਕੱਲ੍ਹ ਲੋਕ ਜਿਹੜਾ ਖਾਣਾ ਪੀਣਾ ਖਾਂਦੇ ਆ, ਉਹਦੇ ਨਾਲ ਨਾੜਾਂ ਸਾਡੀਆਂ ਬਲੋਕ ਹੁੰਦੀਆਂ।
ਹੂੰ ਜੀ,
ਇੱਕ ਪੈਨਕ੍ਰੀਆਸ ਨਾੜੀ ਹੁੰਦੀ ਹੈਗੀ ਆ, ਜਦੋਂ ਉਹਦੇ ਵਿੱਚ ਬਲ ਬਲੋਕੇਜ ਆਉਣੀ ਸ਼ੁਰੂ ਹੋ ਜਾਂਦੀ ਹੈ, ਸਾਡੀ ਸ਼ੂਗਰ ਨਹੀਂ ਬਣਦੀ।
ਬਿਲਕੁਲ। ਹੂੰ
ਜਦੋਂ ਇਹਨੇ ਸਾਡੀ ਨਾ ਜਦੋਂ ਅਸੀਂ ਇਹਦਾ ਮੇਨ ਮੇਨ ਕੰਸੈਪਟ ਕਿਆ ਹੈ, ਡਾਕਟਰ ਸਾਹਿਬ ਤੁਹਾਨੂੰ ਪੂਰੀ ਤਰ੍ਹਾਂ ਦੱਸਣਗੇ ਕਿ ਜਿੱਦਾਂ ਇਹਨੂੰ ਯੂਜ਼ ਕਿੱਦਾਂ ਕਰਨਾ। ਮੈਂ ਥੋੜ੍ਹਾ ਜਿਹਾ ਦੱਸ ਦਿੰਦਾ ਕਿ ਨਾਭੀ ਦੇ ਵਿੱਚ ਸਿੱਧੇ ਲੇਟਣਾ ਹੈਗਾ, ਨਾਭੀ ਦੇ ਵਿੱਚ ਜਿੰਨਾ ਤੇਲ ਗਿਆ ਗਿਆ, ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਣਾ ਸ਼ੂਗਰ ਆਪਣੇ ਆਪ ਕੰਟਰੋਲ ਦੇ ਵਿੱਚ ਹੋਣ ਲੱਗ ਪੈਣੀ ਹੈਗੀ ਹੈ।
ਹੂੰ ਬਿਲਕੁਲ ਦੋਸਤੋ, ਨਾਲ ਦੀ ਨਾਲ ਦਿਖਾਵਾਂਗੇ ਵੀ ਕਿਸ ਤਰ੍ਹਾਂ ਜਿਹੜਾ ਤੇਲ ਆ ਜਿਹੜਾ ਅਸਰ ਕਰਦਾ ਜਾਂ ਕਿਸ ਤਰ੍ਹਾਂ ਕੰਮ ਕਰਦਾ ਜਾਂ ਕਿਸ ਤਰ੍ਹਾਂ ਵਰਤਦਾ। ਸਰ ਨਾਲ ਦੀ ਨਾਲ ਦੱਸੀ ਵੀ ਚੱਲਿਓ ਤੇ ਕਿਸ ਤਰ੍ਹਾਂ ਕੰਮ ਕਰਦਾ ਵੀ ਨਾਭੀ ਦੇ ਨਾਲ, ਜਿਵੇਂ ਕਹਦੀ ਹਰ ਇੱਕ ਸਮੱਸਿਆ ਨਾਭੀ ਦੇ ਨਾਲ ਜੁੜੀ ਹੋਈ ਆਪਣੇ ਸਰੀਰ ਦੀ, ਹੈ ਨਾ?
ਜਿਵੇਂ ਕਿ ਆਪਾਂ ਜਿਹੜਾ ਇਹਦੇ ਨਾਭੀ ਦੇ ਵਿੱਚ ਇਹਦਾ ਤਿੰਨ ਡਰੋਪ ਪਾਵਾਂਗੇ, ਦੋ, ਤਿੰਨ।
ਹੂੰ ਹੂੰ ਇੱਕ ਜੀ
ਤਿੰਨ ਡਰੋਪ ਪਾਉਣ ਤੋਂ ਬਾਅਦ ਘੱਟ ਤੋਂ ਘੱਟ ਵੀਹ ਤੋਂ ਪੱਚੀ ਮਿੰਟ ਜਿਹੜਾ ਪੇਸ਼ੈਂਟ ਨੂੰ ਸਿੱਧੇ ਹੀ ਲਟਾਵਾਂਗੇ।
ਜੀ ਹੂੰ ਹੂੰ ਠੀਕ ਹੈ ਜੀ।
ਸਰਾਣੇ ਦੀ ਜਿਹਦੇ ਵਿੱਚ ਨਾ ਯੂਜ਼ ਕੀਤਾ ਜਾਵੇ, ਸਿੱਧਾ ਹੀ ਹਾਰਡ ਬੈੱਡ ਹੋਵੇ, ਜਿਵੇਂ ਕਿ ਆਮ ਜਿਹੜੇ ਮੰਜੇ ਨੇ ਉਹਨਾਂ ਦੇ ਉੱਤੇ ਆਪਾਂ ਨਹੀਂ ਲੇਟਣਾ, ਹਾਰਡ ਬੈੱਡ ਹੋਣਾ ਚਾਹੀਦਾ।
ਹੂੰ ਹੂੰ ਜੀ, ਠੀਕ ਹੈ ਜੀ।
ਜਦੋਂ ਉਹਨੂੰ ਵੀਹ ਤੋਂ ਪੱਚੀ ਮਿੰਟ ਆਪਾਂ ਪਾ ਲੈਂਦੇ, ਉਸ ਤੋਂ ਬਾਅਦ ਉਹਨੂੰ ਕਲੌਟ ਵਾਈਜ਼ ਘੁਮਾਉਣਾ।
ਠੀਕ ਹੈ ਜੀ।
ਕਲੌਟ ਵਾਈਜ਼ ਇਹਨੂੰ ਘੁਮਾਵਾਂਗੇ।
ਹੂੰ ਹੂੰ
ਘੁਮਾਉਣ ਤੋਂ ਬਾਅਦ ਜਦੋਂ ਤੇਲ ਆਪਾਂ ਪਾਣ ਤੋਂ ਜਦੋਂ ਕਲੌਟ ਵਾਈਜ਼ ਘੁਮਾ ਲਿਆ, ਉਸ ਤੋਂ ਬਾਅਦ ਜਦੋਂ ਪੰਦਰਾਂ ਤੋਂ ਵੀਹ ਮਿੰਟ ਬਾਅਦ ਜਿਹੜਾ ਗਰਮ ਪਾਣੀ ਦਾ ਗਲਾਸ ਇੱਕ ਜਿਹੜਾ ਪੀਵਾਂਗੇ, ਜਿਹਦੇ ਨਾਲ ਸਾਡੇ ਜਿੰਨਾ ਵੀ ਬਾਡੀ ਦੇ ਵਿੱਚੋਂ ਅੰਦਰੋਂ ਗੰਦ ਹੋਏਗਾ, ਜਿਹੜਾ ਆਪਾਂ ਜਿਵੇਂ ਕਿ ਬਾਥਰੂਮ ਰਾਹੀਂ ਜਿਹੜਾ ਸਾਡਾ ਬਾਹਰ ਨਿਕਲਦਾ, ਉਹ ਬਾਥਰੂਮ ਰਾਹੀਂ ਬਾਹਰ ਨਿਕਲੇਗਾ।
ਜੀ। ਅੱਛਾ, ਕਿਹੜੇ ਟਾਈਮ ਵਰਤਣਾ ਫਿਰ ਇਹ, ਰਾਤ ਨੂੰ ਜਾਂ ਸਵੇਰ ਦੇ ਵੇਲੇ?
ਸਰ ਇਹ ਦੋ ਟਾਈਮ ਜਿਹੜਾ ਇਹਨੂੰ ਵਰਤਣਾ।
ਜੀ।
ਇਹਦੀ ਇੱਕ ਹੋਰ ਨੇ ਜਿਹੜੀ ਵਿਧੀ ਆ, ਇਹਨੂੰ ਨਹਾਉਣ ਤੋਂ ਬਾਅਦ ਪਾਣਾ, ਇਸ ਤੋਂ ਬਾਅਦ ਨਹਾਉਣਾ ਨਹੀਂ, ਕਿਉਂਕਿ ਜਿਹੜਾ ਤੇਲ ਆ ਜਦੋਂ ਆਪਾਂ ਕੋਈ ਵੀ ਚੀਜ਼ ਯੂਜ਼ ਕਰਦੇ ਹਾਂ, ਜਦੋਂ ਆਪਾਂ ਨੂੰ ਨਹਾਉਂਦੇ ਹਾਂ, ਸਾਡੀ ਜਿਹੜੀ ਉਹ ਨਸਾਂ ਦੇ ਵਿੱਚ ਜਦੋਂ ਜਾਂਦਾ ਆ, ਜਦੋਂ ਆਪਾਂ ਨਹਾਵਾਂਗੇ ਫਿਰ ਉਹ ਸਾਡੀਆਂ ਨਸਾਂ ਦੇ ਵਿੱਚ ਜੰਮੇਗਾ।
ਠੀਕ ਹੈ ਜੀ। ਹੂੰ ਜੀ
ਇਸ ਕਰਕੇ ਨਹਾਉਣ ਤੋਂ ਜਿਹੜਾ ਇਹਨੂੰ ਆਪਾਂ ਜਿਹੜਾ ਤੇਲ ਨੂੰ ਪਾਣਾ ਆ, ਉਹ ਨਹਾਉਣ ਤੋਂ ਬਾਅਦ ਪਾਣਾ।
ਬਿਲਕੁਲ। ਸੋ ਬਿਲਕੁਲ ਦੋਸਤੋ, ਨਾਭੀ ਦੇ ਵਿੱਚ ਤੇਲ ਪਾਇਆ ਗਿਆ ਵਾ ਬਾਈ ਵੈਦ ਸਾਹਿਬ ਦੇ ਵੱਲੋਂ ਵੀ ਨਾਭੀ ਦੇ ਨਾਲ ਇੱਕ ਸਰੀਰ ਦੀ ਹਰ ਇੱਕ ਸਮੱਸਿਆ ਜੁੜੀ ਹੁੰਦੀ ਆ, ਭਾਵੇਂ ਸ਼ੂਗਰ, ਬੀਪੀ, ਥਾਇਰਾਇਡ ਦਿਲ ਦੀਆਂ ਕੋਈ ਵੀ ਸਮੱਸਿਆਵਾਂ, ਜੋੜਾਂ ਦੀਆਂ ਕੋਈ ਵੀ ਸਮੱਸਿਆਵਾਂ, ਹਰ ਇੱਕ ਸਮੱਸਿਆ ਦਾ ਹੱਲ ਆ ਆਪਣੀ ਨਾਭੀ ਤੋਂ ਹੀ ਸ਼ੁਰੂ ਹੁੰਦਾ ਹੈ ਤੇ ਨਾਭੀ ਤੋਂ ਹੀ ਖਤਮ ਕਰ ਦੇਣਾ ਇਸ ਤੇਲ ਦੇ ਨਾਲ ਬਿਲਕੁਲ। ਅ, ਸੋ ਵ- ਵੈਸੇ ਜਿਵੇਂ ਗੱਲ ਕਰੀਏ ਨਾ ਵੀ ਅ, ਕਿੰਨੇ ਕੁ ਰਿਜ਼ਲਟ ਹੁਣ ਤੱਕ ਫਿਰ ਦੇਖਣ ਨੂੰ ਮਿਲੇ ਨੇ ਇਹ ਚੀਜ਼ ਦੇ?
ਸਰ, ਅਸੀਂ ਤਾਂ ਤੁਹਾਨੂੰ ਰਿਜ਼ਲਟ ਗਿਣਾਉਂਦੇ ਹੀ ਥੱਕ ਜਾਵਾਂਗੇ ਪਰ ਸਾਡੇ ਕੋਲ ਕੁਝ ਲੋਕ ਹੈਗੇ ਆ, ਇਹਨਾਂ ਤੋਂ ਤੁਸੀਂ ਪੁੱਛ ਸਕਦੇ ਆ।
ਜੀ, ਜੀ।
ਅਸੀਂ ਤਾਂ ਇੱਕ ਲੋਕਾਂ ਨੂੰ ਕਹਿੰਦੇ ਆ, ਜਿਹੜਾ ਸਾਡੇ ਕੋਲ ਆਉਂਦੇ ਆ ਨਾ, ਉਹ ਆਪਣੀਆਂ ਬਿਮਾਰੀਆਂ ਲਿਖ ਕੇ ਲਿਆਉਣ।
ਠੀਕ ਹੈ ਜੀ।
ਠੀਕ ਹੈ, ਸਾਡੀ ਉਹਦੇ ਬਾਅਦ ਚ ਦਵਾਈ ਪਾਣੀ ਸ਼ੁਰੂ ਕਰ ਦੇਣ, ਜਿੱਦਾਂ ਜਿੱਦਾਂ ਪ੍ਰੋਬਲਮ ਘਟਦੀ ਆ ਉਸ ਦਵਾਈ ਉਸ ਬਿਮਾਰੀ ਦੇ ਉੱਪਰ ਕਾਟਾ ਮਾਰਨਾ ਸ਼ੁਰੂ ਕਰ ਦੇਣ। ਡੇਢ ਤੋਂ ਦੋ ਮਹੀਨੇ ਦੇ ਵਿੱਚ ਸਾਨੂੰ ਬੰਦਾ ਖੁਦ ਦੱਸਦਾ ਆ ਕੇ ਕਿ ਮੈਂ ਤੁਰਨ ਵੀ ਲੱਗ ਪਿਆ। ਜਿਹੜਿਆਂ ਦੀ ਮੰਨ ਲਓ ਸ਼ੂਗਰ ਦੀ ਪ੍ਰੋਬਲਮ ਸੀਗੀ, ਉਹ ਕਹਿੰਦੇ ਅਸੀਂ ਦੋ ਦੋ ਗੋਲੀਆਂ ਖਾਂਦੇ ਸੀਗੇ, ਜਦੋਂ ਉਹਨੇ ਸਾਡੀ ਦਵਾਈ ਵਰਤਣੀ ਸ਼ੁਰੂ ਕੀਤੀ ਉਹ ਠੀਕ ਹੋ ਗਿਆ। ਸਰਵਾਈਕਲ ਹੋ ਗਏ, ਥਾਇਰਾਇਡ ਵਾਲੇ ਹੋ ਗਏ, ਇੱਥੋਂ ਤੱਕ ਕਿ ਕਿ ਜਿਨ੍ਹਾਂ ਦੇ ਬੇਬੀ ਨਹੀਂ ਸੀਗੇ ਨਾ, ਉਹ ਵੀ ਮੰਨ ਲਓ ਜਦੋਂ ਰਿਜ਼ਲਟ ਮਿਲਿਆ ਉਹ ਸਾਡੇ ਕੋਲ ਆਏ ਆ ਔਰ ਸਾਨੂੰ ਇਹਨਾਂ ਨੇ ਅ, ਲੱਖਾਂ ਦੁਆਵਾਂ ਦਿੱਤੀਆਂ। ਅਸੀਂ ਚਾਹੁੰਦੇ ਹੈਗੇ ਆ, ਅਸੀਂ ਨਹੀਂ ਕਹਿੰਦੇ ਕਿ ਸਾਡੀ ਇਹ ਦਵਾਈ ਵਰਤੋ, ਪਰ ਕਿਉਂਕਿ ਜਿਹੜਾ ਇੱਕ ਸਿਸਟਮ ਬਣਿਆ ਹੈਗਾ, ਜੇ ਦਵਾਈ ਹੋਊਗੀ ਤਾਂ ਬੰਦੇ ਨੂੰ ਆਰਾਮ ਆਊਗਾ।
ਬਿਲਕੁਲ।
ਠੀਕ ਆ, ਅਸੀਂ ਕਹਿੰਦੇ ਕਿ ਦਵਾਈ ਵਰਤੋ ਤੇ ਇਸ ਜਿਹੜੀ ਬਿਮਾਰੀਆਂ ਤੋਂ ਨਿਜਾਤ ਪਾਓ।
ਜੀ, ਸੋ ਬਿਲਕੁਲ ਦੋਸਤੋ, ਕੋਈ ਮਜ਼ਾਕ ਦੀ ਗੱਲ ਨਹੀਂ ਹੈਗੀ। ਵੈਦ ਸਾਹਿਬ ਇੱਥੇ ਲਿਸਟ ਬਣਾਈ ਬੈਠੇ ਨੇਗੇ, ਦੋ ਸੌ ਤੋਂ ਵੱਧ ਸਮੱਸਿਆ ਇੱਕੋ ਤੇਲ ਦੇ ਨਾਲ ਠੀਕ ਹੁੰਦੀਆਂ ਨੇ। ਵੱਖ-ਵੱਖ ਲੋਕ ਵੀ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰ ਲੈਂਦੇ ਆ। ਕੀ ਸਮੱਸਿਆ ਕੀ ਸੀ ਭੈਣੇ?
ਸਰ, ਮੇਰਾ ਫਰਾ- ਸਰੀਰ ਬਹੁਤ ਦੂਆ ਸੀ, ਫੁੱਲਿਆ ਸੀ, ਇੱਕ ਸੌ ਵੀਹ ਮੇਰਾ ਦੂਆ ਸੀਗਾ weight।
ਠੀਕ ਹੈ।
ਤਾਂ ਮੇਰਾ ਸਰ ਇਹ ਤੇਲ ਜਿਹੜਾ ਮੈਂ ਵਰਤਿਆ ਸਾਲ ਤੱਕ, ਤਾਂ ਮੇਰਾ ਹੁਣ ਇਸ ਟਾਈਮ ਸਰ ਅੱਸੀ ਦੂਆ weight ਘਟਿਆ ਹੈ।
ਜੀ।
ਹਾਂਜੀ।
ਮਤਲਬ ਥੋੜਾ ਵਜਨ ਘਟ ਗਿਆ ਤੇਲ ਵਰਤਣ ਦੇ ਨਾਲ?
ਹਾਂਜੀ ਹਾਂਜੀ।
ਜੀ।
ਮੈਨੂੰ ਥਾਇਰਾਇਡ ਸੀਗੀ ਸਰ, ਉਸ ਨਾਲ ਮੇਰਾ ਸਰੀਰ ਫੁੱਲਦਾ ਸੀ, ਮੈਂ ਤੁਰਨ ਫਿਰਨ ਤੇ ਵੀ ਬਹੁਤ ਔਖੀ ਸੀ ਸਰ।
ਤੁਰਿਆ ਵੀ ਨਹੀਂ ਜਾਂਦਾ ਸੀ ਮਤਲਬ ਕਹਿ ਦਈਏ।
ਸਰ, ਨਹੀਂ ਸਰ।
ਹੁਣ ਫਿਰ ਤੁਰ ਲੈਂਦੇ ਹੋ?
ਹਾਂਜੀ ਸਰ।
ਜਿਵੇਂ ਕਹਾਂ ਵੀ ਤੁਰ ਕੇ ਦਿਖਾ ਦਿਓ ਇੱਕ ਵਾਰੀ, ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਨਹੀਂ ਸਰ।
ਇਹ ਇਹ ਭੈਣ ਦਾ ਨਾ ਸਰੀਰ ਭਾਰਾ ਸੀਗਾ, ਵਜਨ ਵੀ ਘਟਿਆ ਇਸ ਤੇਲ ਦੇ ਵਰਤਣ ਦੇ ਨਾਲ। ਸੋ ਹੁਣ ਚ- ਤੁਰ ਵੀ ਲੈਂਦੇ, ਕੋਈ ਸਮੱਸਿਆ ਨਹੀਂ?
ਨਹੀਂ ਸਰ, ਪਹਿਲਾਂ ਸਾਹ ਵੀ ਬਹੁਤ ਚੜਦਾ ਸੀ, ਹੁਣ ਮੈਨੂੰ ਇਸ ਤੇਲ ਵਰਤ ਕੇ ਮੈਨੂੰ ਬਹੁਤ ਫਰਕ ਪਿਆ ਹੈ।
ਜੀ।
ਹਾਂਜੀ ਸਰ।
ਮਤਲਬ ਦੇਖ ਸਕਦੇ ਹੋ ਅੱਖੀ ਦੇ ਰਿਜ਼ਲਟ ਜਿਹੜੇ ਦਿਖਾ ਰਹੇ ਆ ਵੀ ਇਸ ਤੇਲ ਦੇ, ਭੈਣ ਹੁਣਾਂ ਤੋਂ ਤੁਰਿਆ ਨਹੀਂ ਸੀ ਜਾਂਦਾ, ਸਰੀਰ ਭਾਰਾ ਸੀ, ਸਰੀਰ ਦਾ ਵਜਨ ਵੀ ਘਟਿਆ ਤੇ ਹੋਰ ਵੀ ਇੱਥੇ ਭੈਣ ਹੁਣੀ ਮੌਜੂਦ ਨੇ। ਭੈਣੇ, ਇਹ ਕੀ ਸਮੱਸਿਆ ਸੀ ਤੁਹਾਨੂੰ?
ਸਰ, ਮੈਨੂੰ ਪ੍ਰੈਗਨੈਂਸੀ ਨਹੀਂ ਸੀ ਹੁੰਦੀ। ਹਾਂਜੀ, ਤਾਂ ਕਰਕੇ ਮੈਨੂੰ ਡਾਕਟਰ ਨੇ ਸਾਰਿਆਂ ਨੇ ਜਵਾਬ ਦੇ ਦਿੱਤਾ ਸੀਗਾ।
ਜੀ।
ਹਾਂਜੀ, ਫਿਰ ਮੈਨੂੰ ਇਹਨਾਂ ਦੇ ਆਇਲ ਬਾਰੇ ਪਤਾ ਲੱਗਾ ਸੀਗਾ, ਨਾਭੀ ਪਾਵਰ ਆਇਲ ਬਾਰੇ। ਠੀਕ ਹੈ ਜੀ, ਦੋ ਹਜ਼ਾਰ ਅਠਾਰਾਂ ਚ ਮੇਰੀ ਮੈਰਿਜ ਹੋਈ ਸੀਗੀ ਤੇ ਪੰਜ ਸਾਲਾਂ ਬਾਅਦ ਮੈਨੂੰ ਬੇਬੀ ਹੋਇਆ।
ਪੰਜ ਸਾਲ ਬਾਅਦ ਬੱਚਾ ਹੋ- ਜਿਹੜਾ ਹੋਇਆ।
ਹਾਂਜੀ।
ਫਿਰ ਕਿੰਨੀ ਕੁ ਖੁਸ਼ੀ ਹੈ ਭੈਣੇ, ਕਿਉਂਕਿ ਤੇਲ ਨੇ ਇੱਕ ਕਹਿ ਦਈਏ ਵੀ ਘਰ ਦੇ ਵਿੱਚ ਖੁਸ਼ੀਆਂ ਲਿਆਂਦੀਆਂ ਹਨਾ?
ਹਾਂਜੀ ਹਾਂਜੀ ਸਰ ਜੀ, ਨਾਭੀ ਪਾਵਰ ਤੇਲ ਦੇ ਕਾਰਨ ਹੀ ਸਾਡੇ ਘਰ ਦੇ ਵਿੱਚ ਖੁਸ਼ੀ ਆਈ ਆ। ਹਾਂਜੀ।
ਬਿ- ਬਿਲਕੁਲ ਦੋਸਤੋ, ਪੰਜ ਸਾਲ ਬਾਅਦ ਬੱਚਾ ਹੋਇਆ ਭੈਣ ਦੇ ਘਰ ਇਸ ਤੇਲ ਨੂੰ ਵਰਤਣ ਤੋਂ ਬਾਅਦ। ਸਰਾ ਤਾਂ ਮੈਂ ਕਹਿੰਦਾ ਬੜੀ ਖੁਸ਼ੀ ਦੀ ਗੱਲ ਆ, ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਉਹਨਾਂ ਦੇ ਲਈ ਵੀ ਇੱਕ ਵਰਦਾਨ ਹੀ ਰਹਿਣ ਵਾਲਾ ਹੈ।
ਸਰ, ਅਸੀਂ ਤਾਂ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਆ ਵੀ ਲੋਕ ਦਵਾਵਾਂ ਦਿੰਦੇ ਆ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ ਨਾ, ਉਹਨਾਂ ਦੇ ਤੁਸੀਂ ਹਾਲਾਤ ਦੇਖੋ ਪੁੱਛ ਕੇ, ਪਰ ਉਸ ਜਿਹੜੀ ਲੇਡੀਜ਼ ਹੈ ਉਹਦੇ ਤੁਸੀਂ ਚਿਹਰੇ ਤੇ ਮੁਸਕਾਨ ਦੇਖੋ ਕਿੰਨੀ ਹੈਗੀ ਆ।
ਜੀ। ਬਿਲਕੁਲ।
ਠੀਕ ਹੈ ਨਾ, ਜੇ ਇਹੀ ਤਾਂ ਇੱਕ ਸਾਡੀ ਨਾਭੀ ਪਾਵਰ ਦੀ ਜਿਹੜੀ ਪਾਵਰ ਹੈ, ਉਹ ਪਾਵਰ ਹੈ ਇਹ।
ਜੀ।
ਜੇ ਅਸੀਂ ਆਪਣੇ ਆਯੁਰਵੇਦ ਦੇ ਨਾਲ ਜੁੜਾਂਗੇ ਤਾਂ ਸੁਖੀ ਰਹਾਂਗੇ।
ਜੀ ਬਿਲਕੁਲ ਦੋਸਤੋ, ਇੱਥੇ ਹੋਰ ਵੀ ਬਾਈ ਹੁਣੀ। ਬਾਈ ਜੀ, ਇਹ ਕੀ ਸਮੱਸਿਆ ਸੀ ਤੁਹਾਨੂੰ?
ਭਾਜੀ, ਮੈਨੂੰ ਸਮੱਸਿਆ ਸੀ, ਮੈਨੂੰ ਬਾਥਰੂਮ ਦੀ ਸਮੱਸਿਆ ਸੀਗੀ ਤੇ ਮੇਰਾ ਪੇਟ ਇੱਕ ਭਾਰਾ ਭਾਰਾ ਰਹਿੰਦਾ ਸੀਗਾ।
ਅਤੇ ਪੱਥਰੀ ਸੀਗੀ ਮੈਨੂੰ, ਤਾਂ ਮੈਨੂੰ ਡਾਕਟਰਾਂ ਨੇ ਕਿਹਾ ਵੀ ਤੇਰਾ ਪੱਥਰੀ ਦਾ ਇਲਾਜ ਹੋਣਾ, ਜਿਹੜਾ ਤੇਰਾ ਪੇਟ ਭਾਰਾ ਰਹਿੰਦਾ ਉਹਦਾ ਵੀ ਇਲਾਜ ਹੋਣਾ ਤੇਰਾ।
ਜੀ।
ਤਾਂ ਮੈਂ ਫਿਰ ਦੋ ਮਹੀਨੇ ਭਾਜੀ ਮੈਨੂੰ ਹੋਈ ਯੂਜ਼ ਕਰਦੇ ਨੂੰ ਨਾਭੀ ਪਾਵਰ, ਸਿਰਫ ਦੋ ਮਹੀਨੇ, ਸਿਰਫ ਦੋ ਮਹੀਨੇ ਮੈਨੂੰ ਯੂਜ਼ ਕਰਦੇ ਨੂੰ ਹੋਏ ਆ।
ਹੂੰ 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 ਜੀ। ਸਿਰਫ ਦੋ ਮਹੀਨੇ ਹੋਏ ਹਜੇ ਤੱਕ। ਜੀ ਜੀ।
ਮੈਨੂੰ ਨੀਂਦ ਵੀ ਨਹੀਂ ਸੀ ਆਉਂਦੀ, ਮੇਰੇ ਅੱਖਾਂ ਦੇ ਕਾਲੇ ਕਾਲੇ ਘੇਰੇ ਆ ਗਏ ਥੱਲੇ ਨੀਂਦ ਕਰਕੇ, ਨੀਂਦ ਨਹੀਂ ਸੀ ਆਉਂਦੀ, ਇਹਨਾਂ ਉਸਲ ਬੱਟੇ ਲਈ ਜਾਣੇ, ਬਾਥਰੂਮ ਨਹੀਂ ਸੀ ਆਉਂਦਾ ਖੁੱਲ੍ਹ ਕੇ।
ਠੀਕ ਹੈ ਜੀ। ਹੂੰ ਹੂੰ
ਹੁਣ ਦੋ ਮਹੀਨਿਆਂ ਦੇ ਵਿੱਚ ਮੈਂ ਬਿਲਕੁਲ ਠੀਕ ਆ, ਮੈਨੂੰ ਬਾਥਰੂਮ ਵੀ ਖੁੱਲ੍ਹ ਕੇ ਆ ਰਿਹਾ ਆ, ਠੀਕ ਹੈ, ਨੀਂਦ ਵੀ ਬਹੁਤ ਵਧੀਆ ਆ ਰਹੀ ਹੈ ਅਤੇ ਮੇਰਾ ਪੇਟ ਜਿਹੜਾ ਭਾਰਾ ਰਹਿੰਦਾ ਸੀ ਉਹ ਭਾ ਹਲਕਾ ਵੀ ਲੱਗਣ ਲੱਗ ਪਿਆ ਮੈਨੂੰ।
ਜੀ ਜੀ। ਹੁਣ ਮਤਲਬ ਬਿਲਕੁਲ ਫਿੱਟ ਹੋ ਜੀ?
ਹਾਂਜੀ, ਬਿਲਕੁਲ ਬਿਲਕੁਲ ਫਿੱਟ ਆ ਭਾਜੀ, ਬਿਲਕੁਲ ਕੋਈ ਵੀ ਸਮੱਸਿਆ ਨਹੀਂ ਨਾ, ਬਿਲਕੁਲ ਨਹੀਂ, ਖੁੱਲ੍ਹ ਕੇ ਆਉਂਦਾ ਹੁਣ ਬਾਥਰੂਮ।
ਹੁਣ ਤਾਂ ਨਹੀਂ ਕੋਈ ਬਾਥਰੂਮ ਦੀ ਸਮੱਸਿਆ? ਸੋ ਬਿਲਕੁਲ ਦੋਸਤੋ, ਅੱਖਾਂ ਸਾਹਮਣੇ ਜਿਹੜੇ ਰਿਜ਼ਲਟ ਤੁਹਾਡੇ ਨਾਲ ਸਾਂਝੇ ਕਰ ਰਹੇ ਆ ਵੀ ਇੱਕੋ ਤੇਲ ਦੇ ਨਾਲ ਕਿੰਨੇ ਰਿਜ਼ਲਟ ਮਿਲ ਚੁੱਕੇ ਨੇਗੇ। ਸਰ, ਮੈਂ ਕਹਿੰਦਾ ਜੇ ਤੁਸੀਂ ਨਾਭੀ ਪਾਵਰ ਆਇਲ ਦੀ ਗੱਲ ਕਰ ਰਹੇ ਹੋ, ਬੜੇ ਪ੍ਰੋਡਕਟ ਇਦਾਂ ਦੇ ਅਸੀਂ ਦੇਖੇ ਵੀ ਨੇ ਮਾਰਕੀਟ ਦੇ ਵਿੱਚ ਵੀ ਨੇਗੇ, ਨਾਭੀ ਆਇਲ ਜਾਂ ਕੁਛ ਨਾਭੀ ਸ਼ਕਤੀ ਜਾਂ ਕੁਛ ਵੀ ਹੈ ਨਾ, ਤੇ ਉਹ ਉਹਨਾਂ ਦੇ ਉਹ ਉਹਦੇ ਤੇ ਗੱਲ ਕਰੀਏ ਤੇ ਤੁਹਾਡੇ ਪ੍ਰੋਡਕਟ ਦੇ ਵਿੱਚ ਕੀ ਖਾਸ ਰਹਿਣਾ ਵਾ ਫਿਰ?
ਸਰ ਦੇਖੋ, ਮਾਰਕੀਟ ਦੇ ਵਿੱਚ ਨਾ ਤੁਹਾਨੂੰ ਬਹੁਤ ਕੁਝ ਮਿਲਣਾ ਹੈਗਾ, ਇੱਕ ਨਾਲ ਇੱਕ ਫ੍ਰੀ ਵੀ ਮਿਲਣੇ ਹੈਗੇ, ਘੱਟ ਰੇਟਾਂ 'ਤੇ ਵੀ ਤੁਹਾਨੂੰ ਮਿਲਣੇ ਹੈਗੇ, ਪਰ ਜਿਹੜੀ ਤੁਸੀਂ ਇੱਕ ਚੀਜ਼ ਚੈੱਕ ਕਰੋ, ਇਹਦੇ ਪਰ ਮੈਨੂਫੈਕਚਰ ਜਿਹੜਾ ਨੰਬਰ ਵੀ ਲੱਗਿਆ ਹੋਇਆ ਹੈਗਾ, ਠੀਕ ਹੈ ਜੀ, ਡੇਟ ਵੀ ਦਿੱਤੀ ਹੋਈ ਹੈ, ਸਾਰਾ ਕੁਛ ਹੈਗਾ ਹੈ।
ਜੀ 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 ਹੂੰ
ਨਕਲੀ ਅਤੇ ਅਸਲੀ ਦੀ ਪਛਾਣ ਕਰੋ, ਠੀਕ ਹੈ।
ਠੀਕ ਹੈ ਜੀ।
ਬਹੁਤ ਕੁਛ ਮਾਰਕੀਟ ਦੇ ਵਿੱਚ ਅਜਿਹਾ ਚੱਲਦਾ ਜਿਨ੍ਹਾਂ ਦੇ ਸਾਡੇ ਜਿਹੜੇ ਨਾ ਮੇਨ ਗੱਲ ਇਹ ਹੈਗੀ, ਜਿਹੜੇ ਸਾਡੇ ਲੋਕ ਹੈ ਭੋਲੇ ਬਹੁਤ ਹੈ, ਇਹਨਾਂ ਨੂੰ ਜੋ ਤੁਸੀਂ ਦੇ ਦੇਣਾ ਉਹਨੇ ਲੈ ਲੈਣਾ, ਪਰ ਉਹਨੇ ਕਦੇ ਚੈੱਕ ਨਹੀਂ ਕਰਦੇ ਕਿ ਇਹਦੇ ਉੱਪਰ ਹੈ ਕਿਆ ਹੈ, ਇਹਨੂੰ ਪਾਸ ਕਿੱਦਾਂ ਸਰਕਾਰ ਤੋਂ ਕਿੱਦਾਂ ਪਾਸ ਕਰਾਇਆ ਗਿਆ, ਇਹਦੀ ਮੈਨੂਫੈਕਚਰਿੰਗ ਕਿੱਥੋਂ ਹੋਈ ਹੈਗੀ ਆ।
ਹੂੰ ਜੀ
ਅਸੀਂ ਉਹ ਚੀਜ਼ਾਂ ਨਹੀਂ ਦੇਖਦੇ, ਪਰ ਬਤੌਰ ਸਾਡੇ ਇਸ ਪ੍ਰੋਡਕਟ ਦੇ ਉੱਪਰ ਤੁਸੀਂ ਦੇਖ ਸਕਦੇ ਹੈਗੇ ਆ, ਲਾਇਸੈਂਸ ਨੰਬਰ ਲੱਗਿਆ ਹੋਇਆ, ਮੈਨੂਫੈਕਚਰਿੰਗ ਡੇਟ ਪਈ ਹੋਏਗੀ, ਸਾਰਾ ਕੁਛ ਉਹਦੇ ਉੱਪਰ ਹੈਗਾ ਹੈ, ਔਰ ਕਿੰਨੀ ਕਿੰਨੀ ਕੁਆਂਟਿਟੀ ਵਿੱਚ ਕਿਹੜੀ ਕਿਹੜੀ ਚੀਜ਼ ਪਾਈ ਹੋਆ ਉਹ ਉਹਦੇ ਵਿੱਚ ਹੈਗੀ ਆ। ਇੱਕ ਚੀਜ਼ ਸਾਡੇ ਕੋਲ ਹੋਰ ਵੀ ਹੈ ਜਿਹੜੀ ਕਿ ਨਾਭੀ ਦੇ ਨਾਲ ਅਸੀਂ ਇੱਕ ਡੈਂਟਾ ਵੀ ਦੇ ਰਹੇ ਹੈਗੇ ਆ।
ਹੂੰ
ਇਸ ਡੈਂਟੇ ਦਾ ਮੇਨ ਕੰਮ ਕਿਆ ਹੈਗਾ, ਮੂੰਹ ਦੇ ਵਿੱਚ ਛਾਲੇ ਹੋ ਜਾਂਦੇ, ਤੱਤਾ ਠੰਡਾ ਲੱਗਦਾ, ਕੀੜੇ ਲੱਗੇ ਹੁੰਦੇ, ਪੇਟ ਵਿੱਚ ਗੈਸ ਹੁੰਦੀ, ਐਸੀਡਿਟੀ ਬਣਦੀ ਹੈਗੀ ਆ, ਜਾਂ ਗੁਰਦੇ ਦੀ ਪੱਥਰੀ ਜਾਂ ਪਿੱਤੇ ਦੀ ਪੱਥਰੀ ਆ, ਉਹਦੇ 'ਤੇ ਇਹ ਜਿਹੜਾ ਡੈਂਟਾ ਹੈ ਸਾਡਾ ਬਹੁਤ ਜ਼ਿਆਦਾ ਕੰਮ ਕਰਦਾ ਹੈਗਾ।
ਜੀ
ਇਹਨੂੰ ਯੂਜ਼ ਕਿੱਦਾਂ ਕਰਨਾ ਹੈਗਾ, ਇਹਨੂੰ ਇੱਦਾਂ ਅਸੀਂ ਖੋਲ੍ਹ ਲੈਣਾ ਹੈਗਾ, ਇਹਨੂੰ ਇਹਦੀ ਇੱਕ ਬੂੰਦ ਪਾ ਕੇ ਪਾਣੀ ਗਰਮ ਪਾਣੀ ਦੇ ਵਿੱਚ ਪਾ ਕੇ ਵੀ ਅਸੀਂ ਪੀ ਸਕਦੇ ਹਾਂ। ਇਹਨੂੰ ਇੱਦਾਂ ਰੋਲ ਕਰਨਾ ਹੈਗਾ, ਦੰਦਾਂ ਦੇ ਆਲੇ ਦੁਆਲੇ ਮਸਾਜ ਕਰਨੀ ਹੈ, ਮੂੰਹ ਦੇ ਵਿੱਚ ਇੱਕ ਮਿੰਟ ਲਈ ਬੰਦ ਕਰਕੇ ਉਹਦੇ ਵਿੱਚ ਪਾਣੀ ਇਕੱਠਾ ਕਰਨਾ।
ਜੀ
ਜਿਹੜਾ ਪਾਣੀ ਇਕੱਠਾ ਹੋ ਗਿਆ ਉਹਨੂੰ ਗਜੋਲ ਕੇ ਬਾਹਰ ਨਹੀਂ ਸਿੱਟਣਾ, ਡਾਇਰੈਕਟ ਅੰਦਰ ਲੈ ਕੇ ਜਾਣਾ। ਇਹਨੇ ਕਿਆ ਕਰਨਾ, ਤੁਹਾਡੀ ਪੂਰੀ ਜਿਹੜੀ ਖਾਣੇ ਵਾਲੀ ਨਾਲੀ ਹੈ ਉਹਨੂੰ ਜਿਹੜਾ ਨਾ ਕਲੀਨ ਕਰਨਾ, ਉਹਦੇ ਨਾਲ ਤੁਹਾਡੀ ਹਰ ਇੱਕ ਤਰ੍ਹਾਂ ਦੀ ਸਮੱਸਿਆ ਹੱਲ ਹੋਣੀ ਹੈ।
ਜੀ
ਜਿਹੜੀ ਸਾਡੀ ਨਾਭੀ ਵਾਲੀ ਨਾਭੀ 'ਚ ਪਾਉਣ ਵਾਲੀ ਨਾਭੀ ਪਾਵਰ ਹੈ ਸਾਡੀ, ਉਹਦੇ ਨਾਲ ਅਸੀਂ ਇਹਨੂੰ ਫ੍ਰੀ ਦੇ ਰਹੇ ਹਾਂ।
ਜੀ ਬਿਲਕੁਲ ਫ੍ਰੀ ਮਿਲਣਾ ਉਹਦੇ ਨਾਲ ਇਹ।
ਬਿਲਕੁਲ ਜੀ, ਇਹ ਡੈਂਟਾ ਉਹਦੇ ਨਾਲ ਅਸੀਂ ਫ੍ਰੀ ਦੇਵਾਂਗੇ, ਔਰ ਇਹਦੇ ਨਾਲ ਤੁਸੀਂ ਵਰਤਣ ਦੇ ਨਾਲ ਹੀ ਤੁਹਾਨੂੰ ਪਤਾ ਲੱਗਣਾ। ਹਫ਼ਤੇ ਦੇ ਵਿੱਚ ਦੋ ਵਾਰੀ ਯੂਜ਼ ਕਰਨਾ, ਜਿਨ੍ਹਾਂ ਦੇ ਪੱਥਰੀ ਹੈ ਉਹ ਹਫ਼ਤੇ 'ਚ ਤਿੰਨ ਵਾਰੀ ਯੂਜ਼ ਕਰਨ, ਬਿਲਕੁਲ ਰਿਜ਼ਲਟ ਮਿਲਣਗੇ।
ਜੀ ਜੀ ਸਰ, ਨਾਭੀ ਪਾਵਰ ਆਇਲ ਤੁਸੀਂ ਬਣਾ ਲਿਆ, ਪਰ ਕੋਈ ਨੁਕਸਾਨ ਤਾਂ ਨਹੀਂ ਹੋਊ ਸਰੀਰ ਨੂੰ ਇਹਦੇ ਨਾਲ ਕੋਈ ਵਰਤਣ ਨਾਲ?
ਸਰ, ਐਕਚੁਅਲੀ ਸਦੀਆਂ ਤੋਂ ਚੱਲਿਆ ਆ ਰਿਹਾ ਜਿੰਨੇ ਵੀ ਮਤਲਬ ਪਰੰਪਰਾਵਾਂ ਤੋਂ ਚੱਲਿਆ ਆ ਰਿਹਾ।
ਜੀ,
ਜਦੋਂ ਵੀ ਆਪਾਂ ਆਪਾਂ ਨਹਾਉਂਦੇ ਸੀ, ਨਹਾਉਣ ਤੋਂ ਬਾਅਦ ਆਪਾਂ ਜਿਹੜੇ ਵੀ ਕੋਈ ਵੀ ਤੇਲ ਆਪਾਂ ਜਿਹੜਾ ਆ ਉਹ ਧੁੰਨੀ ਦੇ ਵਿੱਚ ਲਾਇਆ ਜਾਂਦਾ ਸੀ। ਵੈਸੇ ਸਰ੍ਹੋਂ ਦਾ ਤੇਲ ਲੋਕਾਂ ਕੋਲ ਅਵੇਲੇਬਲ ਹੁੰਦਾ ਸੀ, ਉਹੀ ਲਾਇਆ ਜਾਂਦਾ ਸੀ। ਪਰ ਅੱਜ ਤੋਂ ਜਿਹੜਾ ਇਹ ਤੇਲ ਬਣਾਇਆ ਗਿਆ, ਇਹਦੇ 'ਚ ਕੋਈ ਸਾਈਡ ਇਫੈਕਟ ਨਹੀਂ ਹੋਏਗਾ, ਕੋਈ ਵੀ ਇਹਦਾ ਨੁਕਸਾਨ ਨਹੀਂ ਹੋਏਗਾ। ਲਗਭਗ ਸੈਂਕੜਿਆਂ ਦੇ, ਹਜ਼ਾਰਾਂ ਦੇ ਕਰੀਬ ਜਿਹੜੇ ਪੇਸ਼ੈਂਟ ਇਹਨੂੰ ਯੂਜ਼ ਕਰ ਚੁੱਕੇ ਆ।
ਠੀਕ ਹੈ ਜੀ।
ਇਹਦਾ ਕੋਈ ਸਾਈਡ ਇਫੈਕਟ ਨਹੀਂ ਹੋਏਗਾ।
ਜੀ ਸਰ, ਅੱਛਾ, ਜੇ ਕਿਸੇ ਨੇ ਮੰਗਵਾਉਣਾ ਹੋਵੇ ਫਿਰ ਉਹ ਕਿਸ ਤਰੀਕੇ ਨਾਲ ਤੁਹਾਡਾ ਸੰਪਰਕ ਕਰ ਸਕਦਾ ਹੈ?
ਸਰ, ਸਾਡੇ ਕੋਲ ਸੀ ਓ ਡੀ ਵੀ ਹੈਗੀ ਆ, ਜਿਹੜੀ ਕੈਸ਼ ਔਨ ਡਿਲੀਵਰੀ ਕਹਿੰਦੇ ਆ, ਜਾਂ ਪੇਮੈਂਟ ਪਹਿਲਾਂ ਭੇਜ ਕੇ ਉੱਦਾਂ ਵੀ ਮੰਗਾ ਸਕਦੇ ਆ। ਇੰਡੀਆ ਦੇ ਵਿੱਚ ਕਿਸੇ ਵੀ ਕੋਨੇ 'ਚ ਹੈਗੇ, ਉੱਥੇ ਵੀ ਭੇਜ ਦਾਂਗੇ। ਵਰਲਡ ਦੇ ਕਿਸੇ ਵੀ ਕੋਨੇ ਵਿੱਚ ਅਗਰ ਸਾਡੀ ਨਾਭੀ ਪਾਵਰ ਦੀ ਜ਼ਰੂਰਤ ਹੈ ਤਾਂ ਸਾਨੂੰ ਜਦੋਂ ਵੀ ਮਰਜ਼ੀ ਸਾਡੇ ਜਿਹੜੇ ਨੰਬਰ ਚੱਲਦੇ ਹੋਣਗੇ, ਉਹਨਾਂ 'ਤੇ ਕਾਲ ਕਰਕੇ ਮੰਗਾ ਸਕਦੇ ਆ।
ਬਿਲਕੁਲ ਦੋਸਤੋ, ਬਿਲਕੁਲ। ਹੁਣ ਜੇਕਰ ਕਿਸੇ ਨੂੰ ਵੀ ਸ਼ੂਗਰ ਆ, ਥਾਇਰਾਇਡ ਆ ਜਾਂ ਬਲੱਡ ਬਲੱਡ ਪ੍ਰੈਸ਼ਰ ਦੀ ਕੋਈ ਵੀ ਸਮੱਸਿਆ ਆ, ਦੇਖੋ ਅੱਖਾਂ ਦੀ ਕੋਈ ਵੀ ਸਮੱਸਿਆ ਹੋਵੇ, ਹੱਥ ਪੈਰ ਕੰਬਦੇ ਆ ਜਾਂ ਜੋੜਾਂ ਦਾ ਦਰਦ ਆ, ਗੋਡਿਆਂ ਦਾ ਦਰਦ ਆ, ਗਰਦਨ ਦਾ ਦਰਦ ਹੋਵੇ, ਭਾਵੇਂ ਪਿੱਠ ਦਾ ਦਰਦ ਜਾਂ ਡਿਸਕ ਦੀ ਸਮੱਸਿਆ, ਦੋ ਸੌ ਛੇ ਹੱਡੀਆਂ ਦਾ ਦਰਦ ਜਿਹੜਾ ਇੱਕੋ ਸ਼ੀਸ਼ੇ ਦੇ ਨਾਲ ਠੀਕ ਹੋਣਾ, ਨਾਭੀ ਪਾਵਰ ਆਇਲ। ਸੋ ਬਿਲਕੁਲ ਦੋਸਤੋ, ਨੰਬਰ ਵੀ ਸਕਰੀਨ ਉੱਪਰ ਦਿੱਤੇ ਹੋਏ ਨੇ। ਕਿਸੇ ਵੀ ਸ- ਸਮੱਸਿਆ ਦੇ ਨਾਲ ਤੁਸੀਂ ਅ, ਤੰਗ ਪਰੇਸ਼ਾਨ ਹੋ ਤਾਂ ਚੁੱਪ ਕਰਕੇ ਇੱਕ, ਅ, ਨੰ- ਦਿੱਤੇ ਨੰਬਰਾਂ ਦੇ ਉੱਤੇ ਕਾਲ ਕਰ ਲਓ ਤੇ ਹਰ ਇੱਕ ਸਮੱਸਿਆ ਦਾ ਹੱਲ ਤੁਹਾਨੂੰ ਇੱਕੋ ਸ਼ੀਸ਼ੀ ਦੇ ਵਿੱਚ ਮਿਲ ਜਾਣਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ੇਅਰ ਉਹਨਾਂ ਲੋਕਾਂ ਤੱਕ ਕਰ ਦਿਓ ਜੋ ਲੋਕ ਕਿਸੇ ਵੀ ਸਮੱਸਿਆ ਦੇ ਨਾਲ ਤੰਗ ਪਰੇਸ਼ਾਨ ਹੋ ਰਹੇ ਨੇ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ Love Punjab ਚੈਨਲ ਦੇ ਨਾਲ। ਧੰਨਵਾਦ।